ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਹੈਡਲਾਈਨਸ ਦੇ ਨਾਲ। ਖੰਨਾ ਸ਼ਿਵ ਮੰਦਿਰ ਦੇ ਵਿੱਚ ਚੋਰੀ ਤੇ ਬੇਅਦਬੀ ਮਾਮਲੇ 'ਚ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਚਾਰ ਦੋਸ਼ੀ ਕੀਤੇ ਗਏ ਗ੍ਰਿਫਤਾਰ। ਡੀਜੀਪੀ ਪੰਜਾਬ ਗੌਰਵ ਯਾਦਵ ਨੇ ਟਵੀਟ ਕਰ ਦਿੱਤੀ ਜਾਣਕਾਰੀ। ਮਕਾਨ ਦੀ ਛੱਤ ਡਿੱਗਣ ਦੇ ਨਾਲ 4 ਸਾਲਾ ਮਾਸੂਮ ਬੱਚੇ ਦੀ ਹੋਈ ਮੌਤ, ਸਰਕਾਰ ਤੇ ਪ੍ਰਸ਼ਾਸਨ ਨੇ ਨਹੀਂ ਲਈ ਪਰਿਵਾਰ ਦੀ ਸਾਰ, ਰੋਸ ਦੇ ਵਿੱਚ ਸੜਕਾਂ ਤੇ ਉਤਰਿਆ ਪਰਿਵਾਰ। ਸਪਾ ਸੈਂਟਰ ਦੀ ਆੜ ਦੇ ਵਿੱਚ ਚੱਲ ਰਿਹਾ ਸੀ ਦੇਹ ਵਪਾਰ ਦਾ ਧੰਦਾ, ਮੌਕੇ ਤੇ ਪਹੁੰਚ ਗਈ ਪੁਲਿਸ, ਕਈ ਮੁੰਡੇ ਕੁੜੀਆਂ ਨੂੰ ਲਿਆ ਹਿਰਾਸਤ ਦੇ ਵਿੱਚ। ਜਾਅਲੀ ਬਾਬੇ ਦਾ ਦਰੱਖਤ ਦੇ ਨਾਲ ਬੰਨ੍ਹ ਕੇ ਲੋਕਾਂ ਨੇ ਚਾੜਿਆ ਕੁਟਾਪਾ, ਕਿਹਾ ਕਈ ਲੋਕਾਂ ਦੇ ਘਰੋਂ ਮਾਰ ਚੁੱਕੀ ਹੈ ਹਜ਼ਾਰਾਂ ਦੀ ਠੱਗੀ। ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਵਿੱਚ ਲੋਕਾਂ ਦੇ ਵੱਲੋਂ ਇੱਕ ਜਾਅਲੀ ਬਾਬੇ ਦਾ ਜੰਮ ਕੇ ਕੁਟਾਪਾ ਚਾੜਿਆ ਗਿਆ। ਦਰਅਸਲ ਇਸ ਬਾਬੇ ਨੂੰ ਦਰੱਖਤ ਦੇ ਨਾਲ ਬੰਨ੍ਹ ਕੇ ਲੋਕਾਂ ਦੇ ਵੱਲੋਂ ਇਸ ਦੀ ਕੁੱਟਮਾਰ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਕਿਸੇ ਧਾਰਮਿਕ ਸੰਸਥਾ ਦਾ ਨਾਮ ਲੈ ਕੇ ਇਹ ਲੋਕਾਂ ਦੇ ਨਾਲ ਠੱਗੀਆਂ ਮਾਰਦਾ ਸੀ ਤੇ ਇਸ ਠੱਗ ਬਾਬੇ ਦੇ ਬਾਕੀ ਸਾਥੀ ਗੱਡੀ ਲੈ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਲੋਕਾਂ ਨੇ ਇਸ ਸਬੰਧ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਹੈ ਤੇ ਉਧਰ ਮੌਕੇ ਤੇ ਨਿਹੰਗ ਸਿੰਘਾਂ ਨੂੰ ਬੁਲਾ ਕੇ ਇਸ ਤੋਂ ਪੁੱਛਗਿੱਛ ਕੀਤੀ ਗਈ ਤੇ ਲੋਕਾਂ ਦਾ ਕਹਿਣਾ ਹੈ ਕਿ ਕਈ ਘਰਾਂ ਦੇ ਵਿੱਚੋਂ ਹਜ਼ਾਰਾਂ ਰੁਪਏ ਇਹ ਲੈ ਚੁੱਕਿਆ। ਇਸ ਠੱਗ ਬਾਬੇ ਦੇ ਵੱਲੋਂ ਕਈਆਂ ਨੂੰ ਲੁੱਟਿਆ ਗਿਆ ਤੇ ਹੁਣ ਗੁੱਸੇ ਦੇ ਵਿੱਚ ਆਏ ਲੋਕਾਂ ਦੇ ਵੱਲੋਂ ਦਰੱਖਤ ਦੇ ਨਾਲ ਬੰਨ੍ਹ ਕੇ ਇਸ ਦੀ ਮਾਰ ਕੁਟਾਈ ਕੀਤੀ ਗਈ ਹੈ।
ਮੇਰਾ ਨਾਮ ਜੀ ਸੁਖਰਾਜ ਸਿੰਘ। ਭਾਜੀ ਇਹ 4-5 ਬੰਦੇ ਸੀਗੇ, ਕੁਆਇਲਸ ਕਾਰ ਸੀਗੀ ਤੇ ਇਹ ਗੱਲ ਹੈਗੀ ਹੈ ਕੋਈ 8:30 ਵਜੇ ਦੀ।
ਤੇ ਹਾਦਸਾ ਕੀ ਵਾਪਰਿਆ, ਕੀ ਕੀਤਾ ਇਹਨਾਂ ਨੇ?
ਸਵੇਰੇ। ਹਾਦਸਾ ਇਹ ਵਾਪਰਿਆ ਕਿ ਇਹ ਘਰ ਘਰ ਜਾ ਕੇ, ਦੁਕਾਨਾਂ ਤੇ ਜਾ ਕੇ ਪੈਸੇ ਮੰਗਦੇ ਸੀਗੇ। ਕਹਿੰਦੇ ਅਸੀਂ ਕਿਸੇ ਸੰਸਥਾ ਵੱਲੋਂ ਆਏ ਆ ਤੇ ਸਾਨੂੰ ਇੰਨੇ ਇੰਨੇ ਪੈਸੇ ਦਿਓ, ਹਨਾ। ਤੇ ਕਈਆਂ ਨੇ ਦਿੱਤੇ ਵੀ ਹੈਗੇ ਆ, ਕਈਆਂ ਨੇ 100 ਦਿੱਤਾ, ਕਈਆਂ ਨੂੰ ਇਹਨਾਂ ਨੇ 2500 ਮਨਾ ਲਿਆ, ਠੀਕ ਆ। ਇਹ ਵੱਖ-ਵੱਖ ਬੰਦੇ ਵੱਖ-ਵੱਖ ਘਰਾਂ 'ਚ ਵੜ ਗਏ ਤੇ ਇੱਥੇ ਹੁਣ ਕੋਲੂ ਆ, ਇੱਥੇ ਨਾਲੇ ਕਰਿਆਨਾ ਸਟੋਰ ਆ, ਇਹਨਾਂ ਕੋ ਗਏ ਆ। ਉਹਨਾਂ ਨੂੰ ਕਹਿੰਦੇ ਵੀ ਪੈਸੇ ਦਿਓ। ਕਹਿੰਦੇ ਵੀ ਕਿਹੜੀ ਸੰਸਥਾ ਤੋਂ ਆਏ ਹੋ? ਕਹਿੰਦੇ ਵੀ ਤੂੰ ਮਾਮਾ ਲੱਗਣਾ, ਤੂੰ ਕਿਉਂ ਪੁੱਛਦਾ ਕਿਹੜੀ ਸੰਸਥਾ ਤੋਂ ਆਏ ਹੋ? ਫਿਰ ਇਹਨਾਂ ਵਿੱਚ ਬਹਿਸਬਾਜ਼ੀ ਹੋ ਗਈ ਆ ਤੇ ਜਿਹੜੇ ਬਾਕੀ ਹੀ ਬੰਦੇ ਗੱਡੀ 'ਚ ਬੈਠੇ ਉਹ ਗੱਡੀ ਲੈ ਕੇ ਫਰਾਰ ਹੋ ਗਏ ਤੇ ਇਹ ਕਾਬੂ ਆ ਗਿਆ ਬੰਦਾ।
ਇਹ ਘਟਨਾ ਕਿਹੜੇ ਸਟੇਸ਼ਨ ਦੀ ਹੈ, ਕਿੱਥੋਂ ਦੀ ਘਟਨਾ?
ਇਹ ਦੀਨਾ ਨਗਰ ਕੋਲ ਪੈਂਦਾ ਪਿੰਡ ਲੋਕ ਹਰੀਪੁਰ, ਬਾਬਾ ਸ਼ਾਹ ਸਿਕੰਦਰ ਜੀ ਉਹਦੇ ਸਾਹਮਣੇ ਆ, ਠੀਕ ਹੈ ਜੀ।
ਤੇ ਹੁਣ ਤੁਹਾਡੇ ਕੋਲੋਂ ਕਿੰਨੇ ਪੈਸੇ ਦੀ ਠੱਗੀ ਮਾਰੀ ਸੀ ਇਹਨਾਂ?
ਸਾਡੇ ਕੋਲ 6 ਮਹੀਨੇ ਪਹਿਲਾਂ ਦੀ ਗੱਲ ਆ, ਮੇਰੇ ਭਰਾ ਕੋਲ 4000 ਤੇ ਇੱਕ ਖੜਿਆ ਤੇ 100 ਰੁਪਈਆ ਇੱਕ ਖੜਿਆ ਸੀਗਾ।
ਤੇ ਹੋਰ ਵੀ ਇੱਥੇ ਸ਼ਖਸ ਆਏ ਆ ਜਿਹਨਾਂ ਨੇ ਕਹਿੰਦੇ ਸਾਡੇ ਨਾਲ ਵੀ ਠੱਗੀਆਂ ਮਾਰੀਆਂ?
ਹਾਂਜੀ ਜੀ, ਆਏ ਆ, ਕੋਈ 3500 ਵਾਲਾ ਆਇਆ, ਕੋਈ 2000 ਵਾਲਾ ਆਇਆ। ਹਾਂਜੀ।
ਹੁਣ ਇਹਨੂੰ ਮਾਰਿਆ ਤਾਂ ਨਹੀਂ ਨਾ ਕਿਸੇ ਨੇ?
ਇਹਨੂੰ ਕਿਸੇ ਨੇ ਨਹੀਂ ਮਾਰਿਆ, ਸਿਰਫ ਇਹਨੂੰ ਮਾੜਾ ਜਿਹਾ ਹਿਲਾਇਆ ਉਹ ਕਰਕੇ ਵੀ ਦੱਸ ਤੂੰ ਇਹ ਕਿਹੜੇ ਕੰਮ ਕਰਦਾ ਪਿਆ ਵਾ, ਤੇ ਤੂੰ ਸਰਦਾਰ ਬੰਦਾ ਵਾ, ਹਨਾ, ਇਹ ਗੱਲ ਗਲਤ ਵਾ।
ਤੇ ਕੋਈ ਐਡਰੈਸ ਵਗੈਰਾ ਦੱਸ ਰਿਹਾ ਕਿ ਮੈਂ ਕਿੱਥੋਂ ਆਇਆ ਨਾ?
ਅੰਮ੍ਰਿਤਸਰ ਦੱਸਦਾ ਪਿਆ ਵਾ, ਕੋਈ ਮਹੱਲਾ ਨਹੀਂ ਦੱਸਦਾ ਆਪਣਾ।
ਤੇ ਬਾਕੀ ਬੰਦੇ ਭੱਜ ਗਏ ਆ? ਉਹ ਗੱਡੀ ਦਾ ਨੰਬਰ ਨੋਟ ਕੀਤਾ ਜੀ?
ਹਾਂਜੀ, ਭੱਜ ਗਏ ਆ। ਭਾਜੀ, ਜਲਦਬਾਜ਼ੀ 'ਚ ਨੰਬਰ ਨਹੀਂ ਨੋਟ ਕੀਤਾ ਗਿਆ ਤੇ ਹੁਣ ਉਹ ਕਹਿੰਦੇ ਸੀ ਕਿ ਅਸੀਂ ਆਵਾਂਗੇ। ਫੋਨ ਤੇ ਗੱਲ ਹੋਈ ਉਹਨਾਂ ਨਾਲ, ਇਹਦਾ ਫੋਨ ਖੋਹ ਕੇ ਅਸੀਂ ਫੋਨ ਕੀਤਾ ਤੇ ਉਹ ਕਹਿੰਦੇ ਆ ਵੀ ਆਵਾਂਗੇ ਤੇ ਹੁਣ ਉਹ ਫੋਨ ਸਵਿਚ ਆਫ ਕਰ।
ਮੇਰਾ ਭਾਜੀ ਕੁਲਜੀਤ ਸਿੰਘ।
ਕਿੰਨੇ ਪੈਸਿਆਂ ਦੀ ਠੱਗੀ ਮਾਰੀ ਤੁਹਾਡੇ ਨਾਲ?
4000 ਨਾਲ।
4000 ਰੁਪਇਆ ਲੈ ਕੇ ਗਏ ਸੀ, ਕਦੋਂ ਦੀ ਗੱਲ ਹੈ?
ਇਹ 6 ਮਹੀਨੇ ਦੀ ਗੱਲ ਆ ਜੀ।
ਹੁਣ ਬੰਦੇ ਅੱਜ ਫੇਰ ਆ ਗਏ ਦੁਬਾਰਾ?
ਹਾਂਜੀ।
ਇਹਨਾਂ ਦੀ ਪਛਾਣ ਆ ਗਈ ਹੈ ਵੀ ਇਹੋ ਬੰਦੇ ਆ?
ਹਾਂਜੀ, ਇਹੀ ਹੈ।
ਤੇ ਇਹ ਬੰਦੇ ਜਿਹੜੇ ਆ ਹੁਣ ਕਿੰਨੇ ਬੰਦੇ ਸੀਗੇ ਤੁਹਾਡੇ ਸਾਹਮਣੇ?
ਮੇਰੇ ਸਾਹਮਣੇ ਭਾਜੀ ਇੱਕੋ ਬੰਦਾ ਆਇਆ ਜਿਹੜਾ ਫੜਿਆ ਤੇ ਬਾਕੀ ਦੇ ਦੌੜ ਗਏ ਸਾਰੇ ਹੀ।
ਹਾਂ, ਗੱਡੀ ਵੀ ਦੱਸਦੇ ਸੀ ਉਹਨਾਂ ਕੋਲ ਕੋਈ?
ਹਾਂਜੀ, ਕੁਆਲਸ।
ਵਾਇਰਲੈਸ ਗੱਡੀ ਸੀ?
ਹਾਂਜੀ।
ਔਰ ਭੱਜ ਗਏ ਉਹ?
ਉਹ ਭੱਜ ਗਏ ਆ।
ਤੇ ਹੁਣ ਕੋਈ ਥਾਣੇ ਇਤਲਾਹ ਕੀਤੀ ਆ? ਪੁਲਿਸ ਆ ਰਹੀ ਨਹੀਂ?
ਹਾਂਜੀ, ਕੀਤੀ ਹੈ।
ਆ ਰਹੀ ਹੈ ਪੁਲਿਸ?
ਹਾਂਜੀ, ਆ ਰਹੀ ਹੈ।
ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਹੋਈ ਬਰਸਾਤ ਇੱਕ ਪਰਿਵਾਰ ਤੇ ਦੁੱਖਾਂ ਦਾ ਪਹਾੜ ਬਣ ਟੁੱਟੀ ਹੈ। ਦਰਅਸਲ ਬਰਸਾਤ ਦੇ ਚਲਦਿਆਂ ਗਰੀਬ ਪਰਿਵਾਰ ਦੇ ਮਕਾਨ ਦੀ ਛੱਤ ਡਿੱਗ ਗਈ ਹੈ, ਜਿਸ ਦੇ ਚਲਦਿਆਂ 4 ਸਾਲਾ ਮਾਸੂਮ ਬੱਚੇ ਦੀ ਮੌਤ ਹੋ ਜਾਂਦੀ ਹੈ। ਇਸੇ ਨੂੰ ਲੈ ਕੇ ਪ੍ਰਸ਼ਾਸਨਿਕ ਅਧਿਕਾਰੀ ਤੇ ਸਰਕਾਰ ਦੇ ਖਿਲਾਫ ਭਗਵਾਨ ਵਾਲਮੀਕੀ ਵੀਰ ਪੰਜਾਬ ਦੇ ਸੂਬਾ ਪ੍ਰਧਾਨ ਲੱਕੀ ਵੈਦ ਤੇ ਸੰਤ ਬਾਬਾ ਸੰਨੀਨਾਥ ਦੀ ਅਗਵਾਈ ਦੇ ਵਿੱਚ ਸੈਂਕੜੇ ਲੋਕਾਂ ਤੇ ਪਰਿਵਾਰ ਦੇ ਵੱਲੋਂ ਰੋਸ ਮਾਰਚ ਕੱਢਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਹ ਜਿਹੜਾ ਬੱਚਾ ਹੈ, ਮਕਾਨ ਦੀ ਛੱਤ ਡਿੱਗਣ ਦੇ ਕਾਰਨ ਉਸ ਛੱਤ ਦੇ ਹੇਠਾਂ ਆ ਜਾਂਦਾ ਹੈ, ਜਿਸ ਦੀ ਕਿ ਮੌਤ ਹੋ ਗਈ ਹੈ। ਪਰ ਉੱਧਰ ਹੀ ਕਈ ਦਿਨ ਬੀਤਣ ਦੇ ਬਾਵਜੂਦ ਵੀ ਸਰਕਾਰ ਤੇ ਪ੍ਰਸ਼ਾਸਨ ਦੇ ਵੱਲੋਂ ਪਰਿਵਾਰ ਦੀ ਕੋਈ ਸਾਰ ਨਹੀਂ ਲਈ ਗਈ ਹੈ। ਇਸੇ ਦੇ ਚੱਲਦਿਆਂ ਰੋਸ ਦੇ ਵਜੋਂ ਇਹ ਪ੍ਰਦਰਸ਼ਨ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਹੈ ਕਿ ਸ਼ਹਿਰ ਤੇ ਦਿਹਾਤੀ ਥਾਣਿਆਂ ਦੇ ਵਿੱਚ ਸਮਾਜ ਦੇ ਨਾਲ ਸੰਬੰਧਿਤ ਦਰਖਾਸਤਾਂ ਪੈਂਡਿੰਗ ਨੇ, ਪਰ ਉਹਨਾਂ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਐਸਡੀਐਮ ਜੋਤੀ ਬਾਲਾ, ਜਿਨ੍ਹਾਂ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਨਾਮ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਦੇ ਵਿੱਚ ਪਰਿਵਾਰ ਦੇ ਲਈ ਮੁਆਵਜ਼ੇ ਤੇ ਬਾਲਿਆਂ ਵਾਲੀ ਛੱਤ ਦੀ ਥਾਂ ਦੂਜੀ ਛੱਤ ਪਵਾਉਣ ਦੀ ਮੰਗ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ 15 ਦਿਨਾਂ ਦੇ ਵਿੱਚ ਇਸ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਜਥੇਬੰਦੀ ਦੇ ਵੱਲੋਂ ਭੰਡਾਰੀ ਪੁਲ ਨੂੰ ਜਾਮ ਕੀਤਾ ਜਾਵੇਗਾ। ਉੱਧਰ ਹੀ ਪੀੜਤ ਪਰਿਵਾਰ ਨੂੰ 20 ਲੱਖ ਰੁਪਏ ਦਾ ਮੁਆਵਜ਼ਾ ਦੇਣ ਦੀ ਵੀ ਉਹਨਾਂ ਮੰਗ ਕੀਤੀ ਹੈ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਦਾ ਸ਼੍ਰੀ ਸ਼੍ਰੀ 108 ਗੁਰੂ ਗਿਆਨਨਾਥ ਮਹਾਰਾਜ ਕੀ ਜੈ, ਸ਼੍ਰੀ ਸ਼੍ਰੀ 108 ਗੁਰੂ ਹਰੀਨਾਥ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸੰਨੀਨਾਥ। ਅੱਜ ਅਸੀਂ ਇੱਕ ਰੋਸ ਮਾਰਚ ਕੱਢਿਆ ਜੋ ਖੈਰਾਬਾਦ ਗੁਰੂ ਫਤਿਹ ਸਿੰਘ ਜੀ ਆਪਣਾ ਛੱਤ ਡਿੱਗਣ ਕਰਕੇ ਜੋ ਡੈਥ ਹੋ ਚੁੱਕੀ ਹੈ, ਬਹੁਤ ਹੀ ਮਾੜੀ ਗੱਲ ਹੈ। ਅਸੀਂ ਸਰਕਾਰ ਨੂੰ ਕਹਿੰਦੇ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਨੂੰ ਘਰ ਬਣਾ ਕੇ ਦਿੱਤਾ ਜਾਵੇ। ਹੋਰ ਵੀ ਜਿੰਨੇ ਵੀ ਇੱਥੇ ਗਰੀਬ ਭੈਣ ਭਰਾ ਆਏ ਨੇ, ਉਹਨਾਂ ਸਾਰਿਆਂ ਨੂੰ ਘਰ ਬਣਾ ਕੇ ਦਿੱਤਾ ਜਾਵੇ। ਜੇ ਉਹਨਾਂ ਨੂੰ ਘਰ ਬਣਾ ਕੇ ਨਾ ਦਿੱਤਾ ਗਿਆ, 15 ਦਿਨ ਬਾਅਦ ਅਸੀਂ ਭੰਡਾਰੀ ਪੁਲ ਅਣਮਿੱਥੇ ਸਮੇਂ ਵਾਸਤੇ ਜਾਮ ਕਰਾਂਗੇ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੇਰਾ ਨਾਮ ਲੱਕੀ ਵੈਦ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮੇਰੇ ਨਾਲ ਬਾਬਾ ਸਨੀਨਾਥ ਜੀ। ਅੱਜ ਇੱਕ ਬਹੁਤ ਹੀ ਗੰਭੀਰ ਵਿਸ਼ੇ ਦੇ ਵਿੱਚ, ਜਿਹੜਾ ਕਿ ਸਾਡੇ ਸਮਾਜ ਦੇ ਨਾਲ ਸੰਬੰਧਿਤ ਆ, ਇੱਕ ਲੜਕਾ ਸੀਗੀ ਜੀ ਗੁਰਫਤਿਹ ਸਿੰਘ, ਖੈਰਾਬਾਦ ਦਾ ਸੀਗਾ ਜੀ। ਬਾਲਿਆਂ ਵਾਲੀ ਛੱਤ ਡਿੱਗਣ ਕਰਕੇ ਜਿਹੜੀ ਮਿਤੀ 31 ਤਰੀਕ ਨੂੰ ਜਿਹੜੀ ਉਹਦੀ ਮੌਤ ਹੋ ਚੁੱਕੀ ਆ। ਔਰ ਅੱਜ ਅਸੀਂ ਭਗਵੰਤ ਮਾਨ ਦੇ ਨੂੰ ਇੱਕ ਮੰਗ ਪੱਤਰ ਭੇਜਿਆ ਵਾ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ, ਕਿ ਜਿਹੜਾ ਸਾਡਾ ਸਮਾਜ ਆ ਉਹ ਇੰਨੀ ਕਿ ਜ਼ਿਆਦਾ ਮਾੜੀ ਹਾਲਾਤ ਵਿੱਚ ਰਹਿ ਰਿਹਾ ਵਾ। ਸਰਕਾਰੀ ਤੁਸੀਂ ਬਿਲਡਿੰਗਾਂ ਦੇ ਵਿੱਚ ਬਹਿ ਕੇ, ਏਸੀਆਂ ਵਾਲੇ ਕਮਰਿਆਂ ਦੇ ਵਿੱਚ ਬੈਠ ਕੇ ਤੁਸੀਂ ਉਹ ਤੇ ਕਰਵਾ ਲੈਂਦੇ ਜੇ, ਸਕੀਮਾਂ ਤੇ ਬਣਾ ਲੈਂਦੇ ਜੇ, ਪਰ ਸਕੀਮਾਂ ਜਿਹੜੀਆਂ ਵਾ ਉਹ ਸਾਡੇ ਸਮਾਜ ਤੱਕ ਨਹੀਂ ਪਹੁੰਚਦੀਆਂ। ਇਸ ਸਾਲ ਕੇਂਦਰ ਸਰਕਾਰ ਵੱਲੋਂ ਜਿਹੜਾ 10 ਲੱਖ ਕਰੋੜ ਦਾ ਜਿਹੜਾ ਬਜਟ ਪੇਸ਼ ਹੋਇਆ ਵਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ, ਉਹ ਜਿਹੜਾ ਸਾਡੇ ਸਮਾਜ ਤੱਕ ਨਹੀਂ ਪਹੁੰਚ ਰਿਹਾ। ਔਰ ਵੇਖਿਆ ਕੀ ਜਾ ਰਿਹਾ ਵਾ ਕਿ ਸਮਾਜ ਜਿਹੜਾ ਵਾ ਬਾਲਿਆਂ ਵਾਲੀਆਂ ਛੱਤਾਂ ਜਿਹੜੀਆਂ ਨੇ ਨਹੀਂ ਬਣਦੀਆਂ ਪਈਆਂ, ਉਹ ਵਿਚਾਰੇ ਕਰਪਸ਼ਨ ਦਾ ਸ਼ਿਕਾਰ ਹੋ ਰਹੇ ਆ। ਉਸ ਕਰਪਸ਼ਨ ਦਾ ਹੀ ਤਾਜ਼ਾ ਉਦਾਹਰਨ ਸੀਗਾ ਜਿਹੜਾ ਗੁਰਫਤਿਹ ਸਿੰਘ ਨੂੰ ਜਿਹੜੀ ਆਪਣੀ ਜਾਨ ਗਵਾਉਣੀ ਪਈ। ਔਰ ਅਸੀਂ ਸਰਕਾਰ ਕੋਲ ਲਗਾਤਾਰ ਇਹੀ ਬੇਨਤੀ ਕਰਦੇ ਪਏ ਹਾਂ ਕਿ ਅੱਜ 400 ਪਰਿਵਾਰ ਕਰੀਬ ਦੇ ਪਰਿਵਾਰ ਜਿਹੜਾ ਵਾ ਉਹ ਅੱਜ ਇੱਥੇ ਆਇਆ ਵਾ, ਡੀਸੀ ਸਾਹਿਬ ਤੇ ਪੇਸ਼ ਹੋਇਆ ਵਾ ਕਿ ਇਹਨਾਂ ਦੀ ਜਿਹੜੀ ਫਾਰਮ ਭਰਵਾਉਣ ਦਾ ਇੱਕ ਵਿਸ਼ੇਸ਼ ਕੈਂਪ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਮੰਦਿਰ ਆ ਉਹਦੇ ਵਿੱਚ ਲਾਇਆ ਜਾਵੇ, ਤਾਂ ਕਿ ਜਿਹੜਾ ਕਰਪਸ਼ਨ ਦਾ ਸ਼ਿਕਾਰ ਜਿਹੜਾ ਸਾਡਾ ਸਮਾਜ ਹੋ ਰਿਹਾ ਵਾ ਉਹ ਫੇਰ ਨਾ ਹੋਵੇ। ਠੀਕ ਆ ਜੀ। ਦੂਸਰੀ ਜਿਹੜੀ ਗੱਲ ਆ ਕਿ ਪਰਿਵਾਰ ਨੂੰ ਜਿਹੜਾ 20 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਭਗਵੰਤ ਮਾਨ ਸਰਕਾਰ ਜਦੋਂ ਆਈ ਸੀਗੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਗਰੀਬਾਂ ਦੀ ਸਰਕਾਰ ਆ। ਔਰ ਜਿਸ ਵੇਲੇ ਵੀ ਕਿਸਾਨਾਂ ਨੂੰ ਜਦੋਂ ਵੀ ਕੋਈ ਮੁਸ਼ਕਲ ਪੈਂਦੀ ਆ, ਜਦੋਂ ਕੋਈ ਬਰਸਾਤ ਆ ਜਾਂਦੀ, ਇਸ ਤਰ੍ਹਾਂ ਕਣਕ ਲੰਮੇ ਪੈ ਜਾਂਦੀ, ਜਦੋਂ ਮੀਂਹ ਕਣੀ ਆਉਂਦਾ ਵਾ, ਤੇ ਔਰਲੀ ਜਿਹੜਾ ਸਰਕਾਰ ਦੇ ਮੰਤਰੀ ਜਿਹੜੇ ਭੱਜੇ ਜਾਂਦੇ ਆ, ਮੁਆਇਨਾ ਕਰਨ ਜਾਂਦੇ ਆ ਜੀ। ਔਰ ਜਿਸ ਵੇਲੇ ਇੱਕ ਵਾਲਮੀਕੀ ਮਜਬੀ ਸਿੱਖ ਸਮਾਜ ਦਾ ਜਿਹੜਾ ਇੱਕ ਬੱਚਾ ਜਿਹੜਾ ਵਾ ਗੁਰਫਤਿਹ ਸਿੰਘ ਜਿਹੜਾ 4 ਸਾਲ ਦਾ ਸੀਗਾ, ਜਿਸ ਵੇਲੇ ਉਹਦੀ ਮੌਤ ਹੋ ਜਾਂਦੀ ਆ, ਉਸ ਵੇਲੇ ਨਾ ਤੇ ਸਰਕਾਰ ਦੇ ਕਿਸੇ ਮੰਤਰੀ ਨੇ ਔਰ ਨਾ ਹੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਇਹਦੀ ਸੁੱਧ ਲਿੱਤੀ। ਔਰ ਅਸੀਂ ਇਸ ਕਰਕੇ ਅਪੀਲ ਕਰਨ ਆਏ ਆ ਕਿ ਜੇਕਰ 15 ਦਿਨਾਂ ਦੇ ਵਿੱਚ ਵਿੱਚ ਮੁੰਡੇ ਨੂੰ ਨਿਆਂ ਨਾ ਮਿਲਿਆ ਔਰ ਜਿਹੜਾ ਵਿਸ਼ੇਸ਼ ਕੈਂਪ ਜਿਹੜਾ ਵਾ ਬਾਲਿਆਂ ਵਾਲੀ ਛੱਤਾਂ ਦਾ ਨਾ ਲਗਾਇਆ ਗਿਆ, ਤੇ ਜਿਹੜਾ ਜਥੇਬੰਦੀ ਵੱਲੋਂ ਜਿਹੜਾ ਭੰਡਾਰੀ ਪੁਲ ਜਾਮ ਕੀਤਾ ਜਾਵੇਗਾ, ਕਿਉਂਕਿ ਬੇਸਿਕ ਕਾਰਨ ਆ ਪਰਿਵਾਰ ਜਿਹੜੇ ਆ ਬਾਰਡਰ ਬੈਲਟਸ ਤੇ ਰਹਿ ਰਹੇ ਆ, ਬਹੁਤ ਗਰੀਬ ਪਰਿਵਾਰ ਨੇ। ਔਰ ਕਈ ਸਾਡੀਆਂ ਮਾਤਾਵਾਂ ਭੈਣਾਂ ਅਜਿਹੀਆਂ ਨੇ ਜਿਹੜੀਆਂ ਪਿੰਡਾਂ ਦੇ ਵਿੱਚੋਂ ਵਿਚਾਰੀਆਂ ਸ਼ਹਿਰ ਦੇ ਵਿੱਚ ਕੰਮ ਕਰਨ ਆਉਂਦੀਆਂ ਵਾ, ਔਰ ਬਾਲਿਆਂ ਵਾਲੀਆਂ ਛੱਤਾਂ ਛੱਡੋ, ਕਈਆਂ ਦੇ ਕਾਨੇ ਵਾਲੀਆਂ ਛੱਤਾਂ ਨੇ, ਔਰ ਵਿਚਾਰਿਆਂ ਦੇ ਰਾਤੀ ਸੌਂਦੇ ਨੇ, ਅੱਖਾਂ ਵਿੱਚ ਸਿਉਂਕ ਪੈਂਦੀ ਹੈ, ਛਿਪਕਲੀਆਂ ਪੈਂਦੀਆਂ ਅੱਖਾਂ ਦੇ ਵਿੱਚ ਉਹਨਾਂ ਦੇ। ਔਰ ਕਿਤੇ ਨਾ ਕਿਤੇ ਇਹੀ ਜਿਹੜਾ ਉਹਨਾਂ ਦਾ ਮੇਨ ਕਾਰਨ ਆ ਜਿਹੜਾ ਕਨਵਰਜਨ ਦਾ ਕਾਰਨ ਬਣਦਾ ਵਾ। ਔਰ ਇਹਨਾਂ ਨੂੰ ਇਹਨਾਂ ਦੀ ਗਰੀਬੀ ਦਾ, ਇਹਨਾਂ ਦੀ ਮਜਬੂਰੀ ਦਾ ਫਾਇਦਾ ਜਿਹੜਾ ਵਾ ਈਸਾਈ ਪਾਸਟਰ ਜਿਹੜੇ ਆ ਉਹ ਚੁੱਕ ਰਹੇ ਆ, ਇਹਨਾਂ ਦੇ ਘਰ ਬਣਵਾ ਕੇ ਦੇ ਰਹੇ ਆ। ਔਰ ਮੈਂ ਸਰਕਾਰ ਕੋਲ ਬੇਨਤੀ ਕਰਦਾ ਵਾ, ਜੇਕਰ ਸਰਕਾਰ ਵੱਲੋਂ ਫੰਡ ਰਿਲੀਜ਼ ਕੀਤੇ ਜਾਂਦੇ ਆ ਹਰ ਸਾਲ ਬਜਟ ਦੇ ਵਿੱਚ, ਤੇ ਕਿਉਂ ਨਹੀਂ ਇਹਨਾਂ ਦੀ ਸੁੱਧ ਲਿੱਤੀ ਜਾਂਦੀ? ਕਿਉਂ ਇਹਨਾਂ ਦੇ ਨਾਲ ਇੰਨਾ ਸ਼ੋਸ਼ਣ ਹੁੰਦਾ ਵਾ?
ਜਿਸ ਵੇਲੇ ਵੀ ਵਿਚਾਰੇ ਜਾਂਦੇ ਆ, ਹੁਣ ਕਈ ਐਸੇ ਲੋਕ ਵੀ ਹੈ ਜਿਨ੍ਹਾਂ ਦੇ 2-2 ਸਾਲ ਤੋਂ ਜਿਹੜੀ ਫਾਈਲਾਂ ਵੀ ਪਾਸ ਹੋ ਚੁੱਕੀਆਂ ਵਾ, ਪਰ ਉਹਨਾਂ ਦੇ ਜਿਹੜੇ ਫੰਡ ਵੀ ਰਿਲੀਜ਼ ਨਹੀਂ ਕੀਤੇ ਗਏ। ਕਾਰਨ ਆ ਹੋ ਰਿਹਾ ਕਿ ਜਿਹੜੀ ਅਫਸਰਸ਼ਾਹੀ ਕਰਕੇ ਆ, ਕਿਉਂਕਿ ਇਹਨਾਂ ਦਾ ਲੱਖ ਲੱਖ ਰੁਪਇਆ ਤਨਖਾਹਾਂ ਲੈ ਕੇ ਵੀ ਨਹੀਂ ਢਿੱਡ ਭਰ ਰਿਹਾ। ਜਿਹੜੇ ਅਫਸਰ ਬੈਠੇ ਆ, ਕਲਰਕ ਬੈਠੇ ਆ, ਇਹਨਾਂ ਦਾ ਲੱਖ ਲੱਖ ਰੁਪਇਆ ਲੈ ਕੇ ਵੀ ਨਹੀਂ ਢਿੱਡ ਭਰ ਰਿਹਾ ਔਰ ਇਹਨਾਂ ਦੇ ਹਜ਼ਾਰ ਹਜ਼ਾਰ, 2-2 ਹਜ਼ਾਰ 'ਤੇ ਵੀ ਉਹਨਾਂ ਦੀ ਅੱਖ ਆ। ਅੱਜ ਆਸ਼ਵਾਸਨ ਮਿਲਿਆ ਵਾ ਕਿ 15 ਦਿਨਾਂ ਦਾ ਅਸੀਂ ਟਾਈਮ ਦਿੱਤਾ ਵਾ ਸਰਕਾਰ ਨੂੰ। ਸਰਕਾਰ ਨੇ ਨਹੀਂ ਸਾਨੂੰ ਟਾਈਮ ਦਿੱਤਾ, ਅੱਜ ਅਸੀਂ ਸਰਕਾਰ ਨੂੰ ਟਾਈਮ ਦਿੱਤਾ ਵਾ ਕਿ 15 ਦਿਨਾਂ ਦੇ ਵਿੱਚ ਵਿੱਚ ਜੇਕਰ ਸਾਡੀਆਂ ਡਿਮਾਂਡਸ ਜਿਹੜੀਆਂ ਪੂਰੀਆਂ, ਕਿਉਂਕਿ ਬਿਲਕੁਲ ਜਾਇਜ਼ ਹੈ, ਇਹ ਸਾਡਾ ਹੱਕ ਆ, ਠੀਕ ਆ ਜੀ, ਔਰ 15 ਦਿਨਾਂ ਦੇ ਵਿੱਚ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤੇ ਪਰਿਵਾਰ ਸਮੇਤ ਤੁਸੀਂ ਦੇਖ ਸਕਦੇ ਹੋ ਕਰੀਬ 300-400 ਜਿਹੜਾ ਪਰਿਵਾਰ ਅੱਜ ਆਇਆ ਵਾ, ਇਹ ਆਪਣੇ ਬੱਚਿਆਂ ਸਮੇਤ ਜਿਹੜਾ ਭੰਡਾਰੀ ਪੁਲ 'ਤੇ ਬੈਠੇਗਾ ਔਰ ਮਿੱਥੇ ਸਮੇਂ ਲਈ ਬੈਠੇਗਾ ਜਿੰਨਾ ਚਿਰ ਪਰਿਵਾਰ ਨੂੰ ਮੁਆਵਜ਼ਾ ਨਾ ਦਿੱਤਾ ਗਿਆ। ਔਰ ਨਾ ਸਿਰਫ ਕੈਂਪ ਹੀ ਲਗਾਉਣਾ ਬਲਕਿ ਜਲਦੀ ਤੋਂ ਜਲਦੀ ਸਰਵੇ ਕਰਕੇ ਇਹਨਾਂ ਦੇ ਫੰਡ ਵੀ ਰਿਲੀਜ਼ ਕੀਤੇ ਜਾਣ ਤਾਂ ਕਿ ਬਰਸਾਤੀ ਮੌਸਮ ਦੇ ਵਿੱਚ ਆਉਣ ਵਾਲੇ 'ਚ ਕਿਸੇ ਵੀ ਪਰਿਵਾਰ ਦਾ ਕੋਈ ਜੀਅ ਜਿਹੜਾ ਵਾ ਉਹ ਘਟਨਾ ਦਾ ਹਾਦਸਾ ਨਾ ਬਣ ਸਕੇ। ਇੰਨਾ ਹੀ ਕਹਿੰਦਾ ਸਾਰਿਆਂ ਨੂੰ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ।
ਰੰਗਰੇਟੇ ਗੁਰੂ ਕੇ ਬੇਟੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ 363ਵੇਂ ਜਨਮ ਦਿਹਾੜੇ ਨੂੰ ਸਮਰਪਿਤ 25ਵਾਂ ਚੇਤਨਾ ਮਾਰਚ, ਜਿਸ ਨੂੰ ਲੈ ਕੇ ਸ਼ਹੀਦ ਬਾਬਾ ਜੀਵਨ ਸਿੰਘ ਵਿੱਦਿਅਕ ਤੇ ਭਲਾਈ ਟਰਸਟ ਚੰਡੀਗੜ੍ਹ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਇਸ ਵਾਰ 25ਵਾਂ ਚੇਤਨਾ ਮਾਰਚ ਯਾਨੀ ਕਿ ਸਿਲਵਰ ਜੁਬਲੀ, ਜੋ ਕਿ ਬੜੀ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਈ ਜਾਵੇਗੀ। ਇਸ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੈ ਕੇ ਸ਼੍ਰੀ ਪਟਨਾ ਸਾਹਿਬ ਤੱਕ ਚੇਤਨਾ ਮਾਰਚ ਸਜਾਇਆ ਜਾ ਰਿਹਾ ਹੈ ਤੇ ਇਹ ਵੀ ਦੱਸਿਆ ਗਿਆ ਹੈ ਕਿ ਇੱਥੇ ਚੇਤਨਾ ਮਾਰਚ ਜਿਸ ਦਾ ਆਰੰਭ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਵੇਗਾ। 27 ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ 29 ਅਗਸਤ ਨੂੰ ਭੋਗ ਪਾਏ ਜਾਣਗੇ। ਇਸੇ ਦਰਮਿਆਨ 1 ਸਤੰਬਰ ਨੂੰ ਸਵੇਰੇ 9 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੈਂਡ ਬਾਜਿਆਂ ਦੇ ਨਾਲ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੋਂ ਇਹ ਚੇਤਨਾ ਮਾਰਚ ਆਰੰਭ ਹੋਵੇਗਾ, ਜੋ ਕਿ 2 ਸਤੰਬਰ ਨੂੰ ਇਹ ਚੇਤਨਾ ਮਾਰਚ ਪਟਨਾ ਸਾਹਿਬ ਪਹੁੰਚੇਗਾ ਤੇ ਸਵੇਰੇ 10 ਵਜੇ ਬੈਂਡ ਬਾਜਿਆਂ ਦੇ ਨਾਲ ਧੂਮਧਾਮ ਦੇ ਨਾਲ ਰੇਲਵੇ ਸਟੇਸ਼ਨ ਪਟਨਾ ਸਾਹਿਬ ਤੋਂ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਵਿਖੇ ਪਹੁੰਚੇਗਾ। ਤੇ ਉਹਨਾਂ ਕਿਹਾ ਕਿ ਇਹਨਾਂ ਸਾਰੀਆਂ ਤਿਆਰੀਆਂ ਦਾ ਲੇਖਾ ਜੋਖਾ ਵੀ ਤਿਆਰ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਚੇਤਨਾ ਮਾਰਚ ਸਜਾਇਆ ਜਾਣਾ ਹੈ ਤੇ 3 ਸਤੰਬਰ ਨੂੰ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਅਖੰਡ ਪਾਠ ਆਰੰਭ ਹੋਣਗੇ ਤੇ ਦੱਸਿਆ ਜਾ ਰਿਹਾ ਹੈ ਕਿ ਇਸੇ ਦਰਮਿਆਨ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਤੇ 5 ਸਤੰਬਰ ਨੂੰ ਇਹ ਭੋਗ ਪਾਏ ਜਾਣਗੇ ਤੇ ਇਸੇ ਦਰਮਿਆਨ ਗੁਰਮਤਿ ਵਿਚਾਰਾਂ ਹੋਣਗੀਆਂ ਤੇ ਫਿਰ ਸ਼ਾਮ ਨੂੰ ਆਤਿਸ਼ਬਾਜ਼ੀ ਦੇ ਨਾਲ ਦੀਪਮਾਲਾ ਹੋਵੇਗੀ। 6 ਸਤੰਬਰ ਨੂੰ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ ਰੇਲਵੇ ਸਟੇਸ਼ਨ ਦੇ ਰਾਹੀਂ ਪੰਜਾਬ ਵਾਪਸੀ ਕੀਤੀ ਜਾਵੇਗੀ।
ਜਸਵੰਤ ਸਿੰਘ, ਚੇਅਰਮੈਨ, ਸ਼ਹੀਦ ਬਾਬਾ ਜੀਵਨ ਸਿੰਘ ਵਿੱਦਿਅਕ ਤੇ ਭਲਾਈ ਟਰਸਟ, ਚੰਡੀਗੜ੍ਹ।
ਕੀ ਉਪਰਾਲਾ ਕੀਤਾ ਜਾ ਰਿਹਾ ਤੇ ਕਿੰਨੇ ਚਿਰ ਤੋਂ ਤੁਹਾਡੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ?
ਅਸੀਂ ਪਿਛਲੇ 25 ਸਾਲ ਤੋਂ ਇਹ ਉਪਰਾਲਾ ਕਰ ਰਹੇ ਹਾਂ ਜੀ। ਇਸ ਸਾਲ ਵੀ ਅਸੀਂ ਇਹ ਉਪਰਾਲਾ ਜਿਹੜਾ ਹੈ, ਪਹਿਲਾਂ ਅਸੀਂ ਅਕਾਲ ਤਖਤ ਸਾਹਿਬ 'ਤੇ ਸਾਰੇ ਪੰਜਾਬ 'ਤੇ ਹਰਿਆਣਾ ਤੇ ਦਿੱਲੀ ਤੱਕ ਲੈ ਕੇ ਜਾਂਦੇ ਰਹੇ ਚੇਤਨਾ 'ਚ। ਇਹ ਜਿਹੜਾ ਚੇਤਨਾ ਮਾਰਚ ਹੈ, ਅਸੀਂ ਬਾਬਾ ਜੀਵਨ ਸਿੰਘ ਦਾ ਪਟਨਾ ਸਾਹਿਬ ਦੀ ਪਾਵਨ ਧਰਤੀ 'ਤੇ ਜਨਮ ਹੋਇਆ ਸੀ, ਉਸ ਜਨਮ ਸਥਾਨ ਦੇ ਦਰਸ਼ਨ ਕਰਾਉਣ ਲਈ ਸੰਗਤਾਂ ਨੂੰ ਅਸੀਂ ਪਟਨਾ ਸਾਹਿਬ ਪਹੁੰਚ ਰਹੇ ਹਾਂ। ਇਸ ਸੰਬੰਧ ਦੇ ਵਿੱਚ 27 ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ, 29 ਤਰੀਕ ਨੂੰ ਭੋਗ ਪਾਏ ਜਾਣਗੇ। ਉਸ ਉਪਰੰਤ ਪਹਿਲੀ ਤਰੀਕ ਨੂੰ ਅਸੀਂ ਅਕਾਲ ਤਖਤ ਸਾਹਿਬ 'ਤੇ ਸਵੇਰੇ ਮੱਥਾ ਟੇਕ ਕੇ ਰੇਲਵੇ ਸਟੇਸ਼ਨ ਪਹੁੰਚਾਂਗੇ। ਰੇਲਵੇ ਸਟੇਸ਼ਨ ਜਿਹੜਾ ਹੈ, ਸਾਰੀ ਸੰਗਤ ਰੇਲ ਦੇ ਸਪੈਸ਼ਲ ਰੇਲ ਕੀਤੀ ਅਸੀਂ, ਉਹਦੇ 'ਚ ਸੰਗਤਾਂ ਬੈਠਣਗੀਆਂ ਅਤੇ 2 ਤਰੀਕ ਨੂੰ ਪਟਨਾ ਸਾਹਿਬ ਪਹੁੰਚਣਗੀਆਂ। 2 ਤਰੀਕ ਨੂੰ ਪਟਨਾ ਸਾਹਿਬ ਰੇਲਵੇ ਸਟੇਸ਼ਨ ਤੋਂ ਉੱਥੇ ਦੀ ਪ੍ਰਬੰਧਕ ਕਮੇਟੀ ਜਿਹੜੀ ਹੈ ਪਟਨਾ ਸਾਹਿਬ ਦੀ, ਉਹ ਬੱਸਾਂ ਰਾਹੀਂ ਸਾਰੀ ਸੰਗਤ ਨੂੰ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਲੈ ਕੇ ਜਾਣਗੀਆਂ। 3 ਤਰੀਕ ਨੂੰ ਅਸੀਂ ਸਾਰੀ ਸੰਗਤਾਂ ਜਿੰਨੀਆਂ ਵੀ ਪੰਜਾਬ ਤੋਂ ਜਾਂ ਦੂਜੀਆਂ ਸਟੇਟਾਂ ਤੋਂ, ਸਾਰੀਆਂ ਸਟੇਟਾਂ ਤੋਂ ਤਕਰੀਬਨ ਬੰਦੇ ਆਉਣਗੇ, ਉਹ ਸਾਰਿਆਂ ਨੂੰ ਅਸੀਂ 3 ਤਰੀਕ ਨੂੰ ਦਰਸ਼ਨ ਦਿਦਾਰੇ ਕਰਾਉਣੇ, ਜਿੰਨੇ ਵੀ ਉੱਥੇ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਗੁਰਦੁਆਰੇ ਹੈ, ਉਹਨਾਂ ਦੇ ਸਾਰਿਆਂ ਦੇ ਦਰਸ਼ਨ ਦਿਦਾਰ ਕਰਾਵਾਂਗੇ ਅਤੇ ਸ਼ਾਮ ਨੂੰ ਨਾਟਕ ਗੁਰੂ ਕੇ ਬੇਟੇ ਦਿਖਾਇਆ ਜਾਏਗਾ ਔਰ ਸਵੇਰੇ 8 ਵਜੇ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਕੀਤੇ ਜਾਣਗੇ। ਔਰ 4 ਤਰੀਕ ਨੂੰ ਪਹਿਲਾਂ ਗੁਰਦੁਆਰਾ ਗਾਏ ਘਾਟ ਦੇ ਵਿੱਚ 12:30 1 ਵਜੇ ਤੱਕ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਨਾਲ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਉਹ ਮਨਾਇਆ ਜਾਏਗਾ ਅਤੇ 1 ਵਜੇ ਜਾਂ 1:30 ਵਜੇ ਉੱਥੋਂ ਨਗਰ ਕੀਰਤਨ ਜਿਹੜਾ ਹੈ ਗੁਰਦੁਆਰਾ ਗਾਏ ਘਾਟ ਤੋਂ ਚੱਲੇਗਾ ਔਰ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪਹੁੰਚੇਗਾ। ਔਰ ਸ਼ਾਮ ਨੂੰ 6 ਵਜੇ 7 ਵਜੇ ਆਤਿਸ਼ਬਾਜ਼ੀ ਚਲਾਈ ਜਾਏਗੀ। ਉਸ ਦੇ ਉਪਰੰਤ 8 ਤੋਂ 11 ਵਜੇ ਤੱਕ ਨਾਟਕ ਗੁਰੂ ਕੇ ਬੇਟੇ ਦਿਖਾਇਆ ਜਾਏਗਾ। ਔਰ 4-5 ਤਰੀਕ ਨੂੰ ਸਵੇਰੇ 8, 8:30 ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਤਖਤ ਸ੍ਰੀ ਹਰਿਮੰਦਰ ਸਾਹਿਬ ਵਿਖੇ ਔਰ ਉਸ ਉਪਰੰਤ ਰਾਗੀ ਕੀਰਤਨ ਕਰਨਗੇ ਅਤੇ ਉਸ ਉਪਰੰਤ ਕੋਈ 11, 11:30 ਤੋਂ ਲੈ ਕੇ 3 ਵਜੇ ਤੱਕ ਗੁਰਮਤਿ ਵਿਚਾਰਾਂ ਹੋਣਗੀਆਂ। 3 ਵਜੇ ਇਸ ਪ੍ਰੋਗਰਾਮ ਦੀ ਸਮਾਪਤੀ ਹੋਏਗੀ। ਉਸ ਉਪਰੰਤ ਸੰਗਤਾਂ ਵਿਸ਼ਰਾਮ ਕਰਨਗੀਆਂ। ਫਿਰ ਸ਼ਾਮ ਨੂੰ ਉੱਥੇ ਆਤਿਸ਼ਬਾਜ਼ੀ ਚਲਾਈ ਜਾਏਗੀ ਅਤੇ ਲੱਡੂ ਵੰਡੇ ਜਾਣਗੇ ਅਤੇ ਨਾਟਕ ਗੁਰੂ ਕੇ ਬੇਟੇ ਦਿਖਾਇਆ ਜਾਏਗਾ। ਸੋ ਸਮਾਪਤੀ ਇਹ ਫਿਰ ਰਾਤ ਨੂੰ ਸੰਗਤਾਂ ਵਿਸ਼ਰਾਮ ਕਰਨਗੀਆਂ। 6 ਤਰੀਕ ਨੂੰ ਸਵੇਰੇ ਫਿਰ ਸੰਗਤਾਂ ਲੰਗਰ ਪਾਣੀ ਛਕ ਕੇ ਰੇਲਵੇ ਸਟੇਸ਼ਨ ਪਟਨਾ ਸਾਹਿਬ ਪਹੁੰਚਣਗੀਆਂ, ਉੱਥੋਂ ਗੱਡੀ 'ਚ ਬਹਿ ਜਾਣਗੀਆਂ ਅਤੇ 7 ਤਰੀਕ ਨੂੰ ਉੱਥੋਂ ਵਾਪਸੀ ਹੋ ਜਾਏਗੀ।
ਇਹ ਸੰਗਤ ਕਿੱਥੋਂ ਕਿੱਥੋਂ ਆ ਰਹੀ ਹੈ ਜੀ?
ਸੰਗਤ ਪੰਜਾਬ ਤੋਂ ਤਾਂ ਬਹੁਤ ਵੱਡੀ ਗਿਣਤੀ ਜਾਣੀ ਹੈ ਕਿ 1000 ਬੰਦਾ ਝਾਰਖੰਡ ਤੋਂ ਆਉਣਾ ਅਤੇ ਇੱਕ ਬੱਸ ਮੱਧਿਆ ਪ੍ਰਦੇਸ਼ ਤੋਂ, ਇੱਕ ਬੱਸ ਰਾਜਸਥਾਨ, ਇੱਕ ਹਰਿਆਣਾ, ਇੱਕ ਉੱਤਰਾਖੰਡ ਤੋਂ, ਬਾਕੀ ਦਿੱਲੀ ਤੋਂ ਵੀ 10, 15, 20 ਬੰਦੇ ਜਾਣੇ ਆ, ਅਸਾਮ ਤੋਂ, ਇੱਧਰੋਂ ਕਰਨਾਟਕਾ ਸਾਈਡ ਤੋਂ ਵੀ, ਮਤਲਬ ਹਰ ਸਟੇਟ 'ਚੋਂ ਕਿਤੇ 10, ਕਿਤੇ 15, ਕਿਤੇ 20 ਟ੍ਰੇਨ ਰਾਹੀਂ ਉੱਥੇ ਪਹੁੰਚਣਗੇ, ਯਾਨੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਉੱਥੇ ਹਾਜ਼ਰ ਹੋਏਗੀ।
ਇਹ ਲੱਗਦਾ ਕਿ ਜਿੱਥੇ ਜਗ੍ਹਾ ਜਗ੍ਹਾ ਤੁਹਾਡੇ ਸਟਾਪ ਹੈਗੇ ਨੇ, ਉੱਥੇ ਇੱਕ ਮੈਸੇਜ ਦਿੱਤਾ ਜਾ ਰਿਹਾ ਧਾਰਮਿਕ ਨੂੰ ਜਿਹੜਾ ਕਿ ਬੜਾਵਾ ਦੇਣਾ, ਕਿਉਂਕਿ ਲੋਕ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ।
ਮੈਸੇਜ ਤਾਂ ਜੀ ਹੁਣ ਅਸੀਂ ਸਾਰੇ ਪੰਜਾਬ ਦੇ ਵਿੱਚ ਗੁਰਦੁਆਰਿਆਂ 'ਚ ਵੀ ਅਨਾਉਂਸਮੈਂਟ ਕਰਾਈ ਕਈ ਜ਼ਿਲ੍ਹਿਆਂ ਨੇ ਤਾਂ, ਅਤੇ ਅਸੀਂ ਬਾਕੀ ਦਾ ਤੁਹਾਡੇ ਸਾਹਮਣੇ ਤੁਹਾਨੂੰ ਇਤਿਹਾਸ ਦਿੱਤਾ, ਇਹ ਵੀ ਫਰੀ ਵੰਡ ਰਹੇ ਅਸੀਂ।
ਹੂੰ। ਜੀ। ਜੀ।
ਅਤੇ ਇਸ ਤੋਂ ਇਲਾਵਾ ਅਸੀਂ ਤਾਂ ਪ੍ਰਚਾਰ ਪੂਰਾ ਕਰ ਰਹੇ ਹਾਂ ਔਰ ਪਿਛਲੇ 25 ਸਾਲ ਤੋਂ ਕਰ ਰਹੇ ਹਾਂ।
ਹੂੰ।
ਇਹ ਸਾਡਾ 25ਵਾਂ ਚੇਤਨਾ ਮਾਰਚ ਹੈ, ਸਿਲਵਰ ਜੁਬਲੀ, ਅਤੇ ਇਸ ਕਰਕੇ ਅਸੀਂ ਉੱਥੇ ਮਨਾ ਰਹੇ ਹਾਂ ਤਾਂ ਕਿ ਸੰਗਤ ਦੇ ਵਿੱਚ ਇਹਦਾ
ਹੂੰ।
ਸੰਗਤ ਨੂੰ ਇਸ ਚੇਤਨਾ ਮਾਰਚ ਲਈ ਕੀ ਸੁਨੇਹਾ ਦਿੱਤਾ ਜਾਣਾ ਜੀ?
ਸੰਗਤ ਨੂੰ ਅਸੀਂ ਚੇਤਨਾ ਮਾਰਚ ਦਾ ਜੀ ਪਹਿਲਾ ਸੁਨੇਹਾ ਤਾਂ ਬਾਬਾ ਜੀਵਨ ਸਿੰਘ ਦਾ ਪ੍ਰਕਾਸ਼ ਦਿਹਾੜਾ ਹੋਣ ਕਰਕੇ ਅਸੀਂ ਉਹਨਾਂ ਦੇ ਜੀਵਨ ਇਤਿਹਾਸ ਜਿਹੜਾ ਅੱਜ ਤੱਕ ਕਿਸੇ ਨੇ ਵੀ ਉਹਨਾਂ ਦੇ ਇਤਿਹਾਸ ਬਾਰੇ ਕਿਸੇ ਵੀ ਇੱਕ ਰਾਈਟਰ ਨੇ ਉਹਨਾਂ ਬਾਰੇ ਕੋਈ ਕਿਤਾਬ ਨਹੀਂ ਲਿਖੀ। ਪਹਿਲੀ ਵਾਰ ਅਸੀਂ ਇਹ ਉਪਰਾਲਾ ਕੀਤਾ ਔਰ ਇਹ ਕਿਤਾਬਾਂ ਲਿਖ ਕੇ ਅਸੀਂ ਫ੍ਰੀ ਆਫ ਕੋਸਟ ਵੰਡ ਰਹੇ ਸੰਗਤ ਨੂੰ। ਦੂਜਾ ਅਸੀਂ ਜਿਹੜੇ ਸਮਾਜਿਕ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਨਾਲ ਸਮਾਜਿਕ ਉਸੇ ਥਿਊਰੀ 'ਤੇ ਚੱਲ ਰਹੇ ਗੁਰੂ ਨਾਨਕ ਸਾਹਿਬ ਵਾਲੇ 'ਤੇ ਸਮਾਜਿਕ, ਉਹਦੇ 'ਚ ਅਸੀਂ ਸਮਾਜਿਕ ਕੁਰੀਤੀਆਂ ਹੋ ਗਈਆਂ, ਨਸ਼ਿਆਂ ਤੋਂ ਹੋ ਗਿਆ, ਅਤੇ ਤੁਸੀਂ ਆਪਣੀ ਆਰਥਿਕ ਹਾਲਤ ਕਿਵੇਂ ਸੁਧਾਰਨੀ ਹੈ, ਤੁਸੀਂ ਆਪਣੀ ਚਾਦਰ ਦੇਖ ਕੇ ਪੈਰ ਪਸਾਰਨੇ, ਅਸੀਂ ਆਪਣੇ ਭਾਸ਼ਣਾਂ ਵਿੱਚ ਸੰਗਤਾਂ ਨੂੰ ਦਿੰਦੇ। ਔਰ ਇੱਕ ਪੁਸਤਕ ਵੀ ਹੈ ਚੇਤਨਾ ਮਾਰਚ ਕਿਉਂ, ਅਸੀਂ ਬੜੀ ਵੱਡੀ ਗਿਣਤੀ 'ਚ ਵੰਡੀ ਹੈ। ਹੁਣ ਵੀ ਉਹ ਪੁਸਤਕ ਜਿਹੜੀ ਹੈ ਤਿਆਰ ਹੈ, ਉਹ ਵੀ ਅਸੀਂ ਵੰਡਾਂਗੇ। ਉਹਦੇ 'ਚ ਸਾਰਾ ਕੁਝ ਦਿੱਤਾ, ਉਹਦੇ 'ਚ ਦਹੇਜ ਬਾਰੇ ਵੀ ਦਿੱਤਾ ਵੀ ਲੜਕੀਆਂ ਨੂੰ ਪੜ੍ਹਾਓ, ਜਿਹੜੀ ਲੜਕੀ ਹੈ ਜੇ ਤੁਸੀਂ ਉਹਨੂੰ ਪੜ੍ਹਾ ਦੂੰਗੇ ਤਾਂ ਉਹ ਸਾਰੀ ਉਮਰ ਜਿਹੜੀ ਹੈ ਆਪਣੀ ਉਹਨੂੰ ਪੈਨਸ਼ਨ ਮਿਲੇਗੀ, ਆਪਣੀ ਰੋਟੀ ਵਧੀਆ ਖਾਏਗੀ।
ਹੂੰ।
ਕਰਦੇ ਕੀ ਅਸੀਂ ਲੜਕੀ ਦਾ ਵਿਆਹ ਕਰ ਦਿੰਦੇ ਹਾਂ, ਫਿਰ ਅਸੀਂ ਨਾਨਕ ਛੱਕਾਂ ਲਾਉਂਦੇ ਹਾਂ, ਅਤੇ ਫਿਰ ਜੇ ਉਹਦਾ ਕੋਈ ਸੱਸ ਸਹੁਰਾ ਮਰ ਜਾਂਦਾ ਉਹਦੇ ਭੋਗ ਪਾਉਂਦੇ, ਉਹ 'ਤੇ ਸਾਨੂੰ ਗਹਿਣੇ ਦੇਣੇ ਪੈਂਦੇ। ਜੇ ਫਿਰ ਜਦ ਲੜਕੀ ਮਰਦੀ ਹੈ ਉਸ ਟਾਈਮ ਵੀ ਮਾਂ ਬਾਪ ਨੂੰ ਉਹਦਾ ਕੱਫਣ ਜਿਹੜਾ ਪਾਉਣਾ ਪੈਂਦਾ। ਅਸੀਂ ਇਹ ਜਾਗਰੂਕ ਕਰ ਰਹੇ ਇਸ ਸੰਬੰਧ ਵਿੱਚ ਖਾਸ ਤੌਰ 'ਤੇ ਵੀ ਯਾਰ ਇਹ ਜਦੋਂ ਸਾਰੀ ਉਮਰ ਉਹ ਉਸ ਘਰ ਦੀ ਉਹ ਹੈ ਆਪਣੀ ਪ੍ਰੋਪਰਟੀ ਹੈ, ਉਸ ਘਰ ਦੀ ਜਾਇਦਾਦ ਹੈ, ਉਹ ਘਰੇ ਉਹਦੀ ਸੰਭਾਲ ਕਰੋ, ਉਹਦੇ ਬੱਚੇ ਕਰਨ, ਮਾਂ ਬਾਪ ਕਿਉਂ ਖਰਚਾ ਕਰਨ। ਸੋ ਇਹ ਸਾਰੇ ਸੁਨੇਹੇ ਅਸੀਂ ਪਿਛਲੇ 25 ਸਾਲ 'ਤੇ ਜਿੰਨੀ ਕੁ ਸਾਡੀ ਕਪੈਸਿਟੀ ਹੈ, ਮੇਰੇ ਸਾਥੀ ਸਾਰੇ ਸੀਨੀਅਰ ਵੀ ਜੂਨੀਅਰ ਵੀ ਸਾਰੇ ਦਿਨ ਰਾਤ ਇਹ ਕੰਮ ਕਰ ਰਹੇ ਹੈ ਔਰ ਸਾਡੇ 'ਤੇ ਰਿਜ਼ਲਟ ਵੀ ਵਧੀਆ ਆਏ ਹੈ। ਪਿੰਡਾਂ ਦੇ ਵਿੱਚ ਬੜੀ ਜਾਗਰਤੀ ਆਈ ਹੈ, ਜਿਹਨੂੰ ਬਾਬਾ ਜੀਵਨ ਸਿੰਘ ਦੇ ਨਾਂ ਦਾ ਨਹੀਂ ਸੀ ਪਤਾ, ਅੱਜ ਉਹ ਇਤਿਹਾਸ ਜਾਣਦੇ ਹੈ। ਸੋ ਇਸ ਕਰਕੇ ਇਹ ਸਾਡਾ ਸੁਨੇਹਾ। ਬਾਕੀ ਅਸੀਂ ਸੰਗਤ ਨੂੰ ਕਹਿੰਦੇ ਵੀ ਤੁਸੀਂ ਨਸ਼ਿਆਂ 'ਤੇ ਦੂਰ ਹੋ, ਗੁਰੂ ਗ੍ਰੰਥ ਸਾਹਿਬ ਨਾਲ ਜੁੜੋ। ਔਰ ਬਹੁਤ ਇਹੋ ਜਿਹੇ ਨੌਜਵਾਨ ਹੈ ਜਿਹੜੇ ਜੁੜੇ ਹੈ, ਮੈਂ ਕਿਸੇ ਨੂੰ ਨਹੀਂ ਕਿਹਾ ਵੀ ਦਾੜ੍ਹੀ ਕੇਸ ਰੱਖੋ, ਆਪਣੇ ਆਪ ਰੱਖ ਲਏ ਉਹਨੇ। ਸੋ ਇਸ ਕਰਕੇ ਅਸੀਂ ਸਾਡੀ ਕੋਸ਼ਿਸ਼ ਹੈ ਵੀ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਸੇਵਾ ਉਨੀ ਕਰ ਰਹੇ ਹਾਂ ਜੀ।
ਖੰਨਾ ਦੇ ਵਿੱਚ 15 ਅਗਸਤ ਨੂੰ ਸ਼ਿਵ ਮੰਦਿਰ ਦੇ ਵਿੱਚ ਬੇਅਦਬੀ ਤੇ ਚੋਰੀ ਦੇ ਮਾਮਲੇ ਦੇ ਵਿੱਚ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਤਾਂ ਦੱਸ ਦਈਏ ਕਿ ਖੰਨਾ ਦੇ ਸ਼ਿਵਪੁਰੀ ਮੰਦਿਰ ਦੇ ਵਿੱਚ 15 ਅਗਸਤ ਨੂੰ ਤੜਕੇ ਸਵੇਰ 3 ਵਜੇ ਦੇ ਕਰੀਬ ਚੋਰਾਂ ਦੇ ਵੱਲੋਂ ਸ਼ਿਵਲਿੰਗ ਨੂੰ ਖੰਡਿਤ ਕਰ ਦਿੱਤਾ ਗਿਆ ਤੇ ਸ਼ਿਵਲਿੰਗ ਤੇ ਲੱਗੀ ਚਾਂਦੀ ਤੇ ਹੋਰ ਉੱਥੋਂ ਗਹਿਣੇ ਲੈ ਕੇ ਚੋਰ ਰਫੂ ਚੱਕਰ ਹੋ ਜਾਂਦੇ ਨੇ। ਤਾਂ ਇਸੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇਹ ਚਾਰ ਦੋਸ਼ੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਦੱਸ ਦਈਏ ਕਿ ਇਸ ਨੂੰ ਲੈ ਕੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਟਵੀਟ ਕਰਕੇ ਪੁਸ਼ਟੀ ਕੀਤੀ ਗਈ ਹੈ। ਇੰਟਰ ਸਟੇਟ ਗਿਰੋਹ ਦੇ ਚਾਰ ਮੈਂਬਰ ਕਾਬੂ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵੱਲੋਂ ਪੂਰੇ ਭਾਰਤ ਦੇ ਵਿੱਚ ਧਾਰਮਿਕ ਸਥਾਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ ਸੀ। ਇਸ ਆਪਰੇਸ਼ਨ ਦੇ ਵਿੱਚ ਪੰਜਾਬ, ਚੰਡੀਗੜ੍ਹ, ਉੱਤਰਾਖੰਡ ਤੇ ਲਖਨਊ ਪੁਲਿਸ ਦੇ ਵੱਲੋਂ ਸਹਿਯੋਗ ਕੀਤਾ ਗਿਆ ਹੈ। ਇੱਕ ਵੱਡੀ ਸਫਲਤਾ ਕਹਿ ਸਕਦੇ ਹਾਂ ਜੋ ਪੁਲਿਸ ਨੂੰ ਮਿਲੀ ਹੈ। ਇਹਨਾਂ ਦੇ ਵੱਲੋਂ ਤਾਮਿਲਨਾਡੂ ਤੇ ਤੇਲੰਗਾਨਾ ਦੇ ਵਿੱਚ ਵੀ ਵਾਰਦਾਤ ਕੀਤੀ ਜਾਣੀ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਨੇ ਅਗਲੀ ਵਾਰਦਾਤ ਤਾਮਿਲਨਾਡੂ ਤੇ ਤੇਲੰਗਾਨਾ ਦੇ ਵਿੱਚ ਕਰਨੀ ਸੀ। ਤਾਂ ਐਸਐਸਪੀ ਖੰਨਾ ਜਿਨ੍ਹਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਕੇਸ ਨੂੰ ਟਰੇਸ ਕਰਨ ਦੇ ਲਈ 6 ਟੀਮਾਂ ਦਾ ਗਠਨ ਕੀਤਾ ਗਿਆ ਤੇ ਇਸੇ ਦਰਮਿਆਨ ਉੱਤਰਾਖੰਡ ਪੁਲਿਸ ਦੀ ਮਦਦ ਦੇ ਨਾਲ ਮੁੱਖ ਦੋਸ਼ੀ ਰੇਸ਼ਮ ਸਿੰਘ, ਜਿਸ ਨੂੰ ਕਿ ਗ੍ਰਿਫਤਾਰ ਕੀਤਾ ਜਾਂਦਾ ਹੈ, ਤੇ ਤਿੰਨ ਹੋਰ ਸਾਥੀ ਵੀ ਗ੍ਰਿਫਤਾਰ ਹੋਏ ਨੇ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਖ-ਵੱਖ ਰਾਜਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਸੀ ਤੇ ਚਾਰ ਦੋਸ਼ੀ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ।
ਪ੍ਰਾਚੀਨ ਸ਼ਿਵ ਮੰਦਿਰ ਸ਼ਿਵਪੁਰੀ ਦੀ ਏਰੀਆ ਦੇ ਵਿੱਚ ਚੋਰੀ ਹੋਈ ਸੀਗੀ ਔਰ ਚੋਰੀ ਕਰਨ ਦੇ ਦੌਰਾਨ ਇਹਨੇ ਸ਼ਿਵ ਮੰਦਿਰ ਦਾ ਸ਼ਿਵਲਿੰਗ ਦੀ, ਪਰਮਪੁਰਸ਼ ਸ਼ਿਵਲਿੰਗ ਦੇ ਇਹਨੇ ਖੰਡਿਤ ਕੀਤਾ ਸੀਗਾ। ਉਹਨਾਂ ਨੂੰ ਲੈ ਕੇ ਬਹੁਤ ਸਾਰੇ ਸਾਰੇ ਆਪਣੇ ਲੋਕਲ ਲੋਕੀ ਹੈ, ਪੰਜਾਬ ਦੇ ਸਾਰੇ ਲੋਕੀ, ਉਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਿਆ ਸੀਗਾ। ਉਹ ਰੋਸ਼ ਵੀ ਜੋ ਹੈਗਾ ਸਾਨੂੰ ਦੇਖਣ ਨੂੰ ਮਿਲਿਆ ਸੀ। ਮਾਮਲੇ ਦੀ ਸੈਂਸਿਟੀਵਿਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਖੰਨਾ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ, ਸਾਡੇ 6 ਟੀਮ ਬਣੇ ਸੀਗੇ, ਇਮੀਡੀਏਟਲੀ ਇਸ ਕੰਮ ਦੇ ਉੱਤੇ ਲੱਗੇ ਰਹੇ ਔਰ ਇਹਦੇ ਵਿੱਚ ਸਾਨੂੰ ਬਟਾਲਾ ਪੁਲਿਸ ਦਾ ਵੀ ਮਦਦ ਮਿਲਿਆ, ਨਾਲੇ ਜੋ ਹੈਗਾ ਵੱਖ-ਵੱਖ ਜ਼ਿਲ੍ਹਿਆਂ ਦੇ ਔਰ ਵੱਖ-ਵੱਖ ਜੋ ਰਾਜ ਦੀ ਜੋ ਅਲੱਗ ਬਾਕੀ ਦੇ ਸਟੇਟ ਹੈਗੇ, ਉਹਨਾਂ ਦਾ ਵੀ ਇਹਦੇ ਤੇ ਸਾਨੂੰ ਮਦਦ ਮਿਲਿਆ। ਮੈਂ ਪੀਸੀ ਦੇ ਦੌਰਾਨ ਤੁਹਾਨੂੰ ਦੱਸ ਦੇਵਾਂਗੀ। ਤੋ ਇਹਦੇ ਤੇ ਕੰਮ ਕਰਦੇ ਹੋਏ ਸਾਨੂੰ ਦੋ ਸਸਪੈਕਟ, ਉਹਨਾਂ ਦੇ ਫੋਟੋਗ੍ਰਾਫਸ ਮਿਲੇ ਸੀਗੇ, ਵੀਡੀਓ ਫੁਟੇਜ ਮਿਲੇ ਸੀ। ਉਹ ਅਸੀਂ ਪਬਲਿਕ ਦੇ ਨਾਲ ਵੀ ਸ਼ੇਅਰ ਕੀਤਾ ਸੀ ਕਿਉਂਕਿ ਸਾਨੂੰ ਉਮੀਦ ਸੀਗਾ ਕਿ ਪਬਲਿਕ ਦੇ ਵਿੱਚੋਂ ਵੀ ਕੁਝ ਇਨਪੁਟ ਸਾਨੂੰ ਮਿਲ ਸਕਦੀ ਸੀਗੀ। ਲੇਕਿਨ ਇਹਦੇ ਵਿੱਚ ਸਾਇੰਟੀਫਿਕਲੀ ਵੀ ਕੰਮ ਕਰਦੇ ਹੋਏ, ਜੋ ਵਿਗਿਆਨਿਕ ਤਰੀਕੇ ਨਾਲ ਜੋ ਪੁਲਿਸਿੰਗ ਦੀ ਕੰਮ ਹੁੰਦੀ ਹੈ, ਉਹਦੇ ਨਾਲ ਵੀ ਕੰਮ ਕਰਦੇ ਹੋਏ, ਅਸੀਂ ਪੁਰਾਣੇ ਜੋ ਕੇਸਸ ਇਸ ਤਰੀਕੇ ਦੀ ਜੋ ਚੋਰੀ ਹੈਗੀ ਆ, ਉਹ ਵੱਖ-ਵੱਖ ਅਗਰ ਮੰਨ ਲੀਜੀਏ ਕੋਈ ਦੂਸਰੇ ਜ਼ਿਲ੍ਹੇ ਦੇ ਵਿੱਚ ਹੋਏ ਨੇ ਜਾਂ ਦੂਸਰੇ ਰਾਜ ਦੇ ਵਿੱਚ ਹੋਏ ਨੇ, ਉਹਦੇ ਕਰਕੇ ਉਹਨਾਂ ਨਾਲ ਸ਼ੇਅਰ ਕਰਕੇ ਉਹਨਾਂ ਵੱਲੋਂ ਅਸੀਂ ਡਿਟੇਲਸ ਮੰਗੇ ਸੀਗੇ। ਉੱਥੋਂ ਦੀ ਸਾਨੂੰ ਇੱਕ ਇਨਪੁਟ ਮਿਲੇ ਸੀ ਪੰਚਕੁਲਾ ਵੱਲੋਂ, ਇੱਕ ਇਨਪੁਟ ਮਿਲੇ ਸੀਗੇ ਚੰਡੀਗੜ੍ਹ ਵੱਲੋਂ, ਇੱਕ ਦਿੱਲੀ ਤੋਂ ਮਿਲੇ ਸੀ। ਅਸੀਂ ਸਾਰਿਆਂ ਨੂੰ ਫੋਲੋ ਕਰਦੇ ਹੋਏ ਇੱਕ ਸਸਪੈਕਟ ਦੇ ਉੱਤੇ ਜ਼ੀਰੋ ਇਨ ਕੀਤਾ ਸੀਗਾ। ਉਹਨਾਂ ਨੂੰ ਫੋਲੋ ਕਰਦੇ ਹੋਏ ਉੱਤਰਾਖੰਡ ਤੋਂ ਇੱਕ ਮੇਨ ਦੋਸ਼ੀ ਇਸ ਕੇਸ ਦਾ ਹੈਗਾ ਰੇਸ਼ਮ ਸਿੰਘ, ਉਹਨਾਂ ਨੂੰ ਅਸੀਂ ਫੜੇ ਔਰ ਉਹਨਾਂ ਦੇ ਜਦੋਂ ਫੜਨ ਤੋਂ ਬਾਅਦ ਉਹਨੇ ਕਨਫੈਸ ਵੀ ਕੀਤਾ ਕਿ ਉਹਨਾਂ ਨੇ ਆਪਣੇ ਗੈਂਗ ਮੈਂਬਰਾਂ ਦੇ ਨਾਲ ਮਿਲ ਕੇ ਜੋ ਸ਼ਿਵਪੁਰੀ ਮੰਦਿਰ ਹੈ, ਇੱਥੋਂ ਦੀ ਇਹਨੇ ਚੋਰੀ ਕੀਤਾ ਸੀਗਾ। ਇਹਦੇ ਨਾਲ ਦੇ ਜੋ ਸੀਗੇ, ਇੱਕ ਰਵੀ ਕੁਮਾਰ ਸੀਗਾ, ਉਹ ਰੋਪੜ ਜ਼ਿਲ੍ਹਾ ਰੋਪੜ ਪੰਜਾਬ ਸਟੇਟ ਦਾ ਸੀਗਾ। ਨਾਲ ਹੀ ਉਹਨਾਂ ਦੇ ਨਾਲ ਇੱਕ ਹਨੀ, ਉਹ ਵੀ ਰੋਪੜ ਦਾ ਸੀਗਾ ਔਰ ਇੱਕ ਮੋਹਿਤ, ਉਹ ਹੈਗਾ ਅਲੀਗੜ੍ਹ ਉੱਤਰ ਪ੍ਰਦੇਸ਼ ਦਾ। ਉਹਦੇ ਨਾਲ ਜੋ ਇਹਨਾਂ ਦੇ ਨਾਲ ਜੋ ਸੁਨਿਆਰਾ ਹੈਗਾ, ਉਹ ਹੈਗਾ ਲਖਨਊ ਉੱਤਰ ਪ੍ਰਦੇਸ਼ ਦਾ। ਸੋ ਇਹਨਾਂ ਦੇ ਵਿੱਚ ਕੰਮ ਕਰਦੇ ਹੋਏ, ਟੈਕਨੀਕਲੀ ਕੰਮ ਕਰਦੇ ਹੋਏ, ਖੰਨਾ ਪੁਲਿਸ ਦੇ ਵੱਖ-ਵੱਖ ਟੀਮ ਇਕੱਠੇ ਇਹ ਸਾਰੇ ਰਾਜਾਂ ਦੇ ਵਿੱਚ ਆਪਣੀ ਟੀਮ ਰੇਡ ਕਰ ਰਹੇ ਸੀਗੇ। ਇਹਦੇ ਵਿੱਚ ਮੈਂ ਐਸਐਸਪੀ ਚੰਡੀਗੜ੍ਹ ਸ਼੍ਰੀਮਤੀ ਕੰਵਰਦੀਪ ਕੌਰ, ਉਹਨਾਂ ਦਾ ਮੈਂ ਧੰਨਵਾਦ ਦੇਣਾ ਚਾਹਾਂਗੀ। ਉਹਨਾਂ ਦੇ ਟੀਮ ਦੇ ਨਾਲ ਮਿਲ ਕੇ ਅਸੀਂ ਇੱਕ ਦੋਸ਼ੀ ਨੂੰ ਚੰਡੀਗੜ੍ਹ ਤੋਂ ਫੜਿਆ। ਉਹਦੇ ਨਾਲ ਨਾਲ ਐਸਐਸਪੀ ਊਧਮ ਸਿੰਘ ਨਗਰ ਉੱਤਰਾਖੰਡ, ਰਾਜ ਉੱਤਰਾਖੰਡ, ਮੰਜੂਨਾਥ ਜੀ, ਉਨਕਾ ਮੈਂ ਧੰਨਵਾਦ ਕਰਨਾ ਚਾਹਾਂਗੀ। ਉਹਨਾਂ ਦੇ ਲੋਕਲ ਟੀਮ ਦੇ ਨਾਲ ਮਿਲ ਕੇ ਆਪਣੇ ਡੀਐਸਪੀ ਹੈਗੇ ਸਮਰਾਲਾ, ਨਾਲੇ ਉਹਨਾਂ ਦੇ ਕੋਲ ਡੀਐਸਪੀ ਡੀ ਦਾ ਚਾਰਜ ਹੈਗੇ, ਉਹਨਾਂ ਨੇ ਊਧਮ ਸਿੰਘ ਨਗਰ ਤੋਂ ਰੇਸ਼ਮ ਸਿੰਘ ਨੂੰ ਅਰੈਸਟ ਕੀਤਾ। ਉਹਦੇ ਨਾਲ ਜੋ ਜਗਜੀਵਨ ਜੀ ਹੈ ਹਮਾਰੇ ਸਪੈਸ਼ਲ ਬ੍ਰਾਂਚ ਦਾ, ਉਹਨਾਂ ਨੇ ਲਖਨਊ ਜਾ ਕੇ ਜੋ ਸੁਨਿਆਰਾ ਸੀਗਾ, ਜਿਨ੍ਹਾਂ ਨੇ ਇਹ ਚੋਰੀ ਦਾ ਸਮਾਨ ਖਰੀਦੀ ਸੀ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਲੈ ਕੇ ਆਏ। ਉਹਨਾਂ ਦੇ ਨਾਲ ਨਾਲ ਉਹਨਾਂ ਨੇ ਅਲੀਗੜ੍ਹ ਤੇ ਵੀ ਇਹਨਾਂ ਨੇ ਰੇਡ ਕੀਤਾ ਸੀਗਾ। ਉਸ ਤੋਂ ਇਲਾਵਾ ਜੋ ਲੋਕਲ ਟੀਮ ਸੀਗੇ, ਉਹਨੇ ਰੋਪੜ ਤੋਂ ਅਰੈਸਟ ਕੀਤੇ। ਇਹਦੇ ਵਿੱਚ ਮੈਂ ਹਾਈਲਾਈਟ ਕਰਨਾ ਚਾਹਾਂਗੀ ਕਿ ਆਪਣੀ ਲੋਕਲ ਟੀਮ ਜੋ ਹੈਗੇ ਖੰਨਾ ਸੀਆਈਏ ਦੇ ਇੰਸਪੈਕਟਰ ਅਮਨਦੀਪ ਹੈ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤੀ। ਉਹਨਾਂ ਦੇ ਨਾਲ ਨਾਲ ਸਬ ਇੰਸਪੈਕਟਰ ਸਿਮਰਨ ਹੈ, ਆਪਣੇ ਟੈਕਨੀਕਲ ਦੇ ਦੌਰਾਨ, ਕਿਉਂਕਿ ਇਹਦੇ ਵਿੱਚ ਬਹੁਤ ਸਾਰਾ ਵਿਗਿਆਨਿਕ ਤਰੀਕੇ ਨਾਲ ਆਪਾਂ ਨੂੰ ਕੰਮ ਕਰਨਾ ਪੈ ਗਿਆ, ਇਹਨੇ ਬਹੁਤ ਵਧੀਆ ਕੰਮ ਕੀਤਾ। ਉਹਦੇ ਨਾਲ ਜੋ ਚਾਰ ਮੁਲਾਜ਼ਮ ਸਾਡੇ ਬਟਾਲਾ ਪੁਲਿਸ ਦੇ ਵੀ ਆਏ ਸੀਗੇ, ASI GP Singh, ASI Kuldeep, ASI Rajinder ਔਰ ਕਾਂਸਟੇਬਲ ਅਮਨਪ੍ਰੀਤ, ਇਹਨਾਂ ਨੇ ਸਾਨੂੰ ਲੋਕਲੀ ਸੀਸੀਟੀਵੀ ਚੈੱਕ ਕਰਨ ਦੇ ਵਿੱਚ ਸਾਡੀ ਮਦਦ ਕੀਤੀ ਸੀ। ਔਰ ਇਹ ਸਾਰੇ ਚੀਜ਼ਾਂ ਦਾ ਜੋ ਓਵਰਆਲ ਸੁਪਰਵਿਜ਼ਨ ਜੋ ਚੱਲ ਰਿਹਾ ਸੀਗਾ, ਉਹ ਆਪਣੀ ਐਸਪੀਡੀ ਸਾਹਿਬ ਸੌਰਵ ਜਿੰਦਲ ਜੀ ਉਹ ਕਰ ਰਹੇ ਸੀਗੇ। ਲੇਕਿਨ ਇਹ ਪੂਰੀ ਵਾਰਦਾਤ ਜਦੋਂ ਹੋਈ, ਇਹਨਾਂ ਦਾ ਸੈਂਸਿਟੀਵਿਟੀ ਨੂੰ ਧਿਆਨ ਦੇ ਰੱਖਦੇ ਹੋਏ ਡੀਜੀਪੀ ਸਾਹਿਬ ਪੰਜਾਬ ਗੌਰਵ ਯਾਦਵ ਜੀ ਔਰ ਨਾਲੇ ਆਪਣੇ ਲੁਧਿਆਣਾ ਰੇਂਜ ਡੀਆਈਜੀ ਮੈਡਮ ਧਨਪ੍ਰੀਤ ਕੌਰ, ਹਰ ਇੱਕ ਜੋ ਆਪਣਾ ਤਫਤੀਸ਼ ਦਾ ਪਹਿਲੂ ਸੀਗਾ, ਉਹਨਾਂ ਦੇ ਵਿੱਚ ਉਹਨਾਂ ਦੇ ਗਾਈਡੈਂਸ ਦੇ ਤਹਿਤ ਇਹ ਕੰਮ ਹੋ ਪਾਇਆ ਹੈਗਾ। ਔਰ ਮੈਂ ਸਾਰੇ ਹੀ ਸੀਨੀਅਰ ਆਫੀਸਰਸ ਦਾ ਧੰਨਵਾਦ ਕਰਨਾ ਚਾਹਾਂਗੀ। ਨਾਲੇ ਖੰਨਾ ਦੇ ਜੋ ਜਿੰਨੇ ਵੀ ਆਪਣੇ ਪਬਲਿਕ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹਾਂਗੀ, ਜੋ ਇਹਨਾਂ ਨੇ ਕੋਆਪਰੇਸ਼ਨ ਸਾਨੂੰ ਦਿੱਤੀ ਹੈਗੀ। ਉਹਦੇ ਨਾਲ ਹੀ ਪੂਰੇ ਪੰਜਾਬ ਦੇ ਜੋ ਮਾਹੌਲ ਨੂੰ ਸ਼ਾਂਤਮਈ ਰੱਖਣ ਦੇ ਵਿੱਚ ਜੋ ਵੀ ਮਤਲਬ ਜੋ ਵੀ ਇਹਨਾਂ ਦੇ ਵੱਲੋਂ ਸੈਕਟਰ ਵੱਲੋਂ ਸਾਨੂੰ ਕੋਆਪਰੇਸ਼ਨ ਮਿਲਿਆ, ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਇਹਦੇ ਤੇ ਤੁਹਾਡੇ ਰਾਹੀਂ ਮੈਂ ਦੇਣਾ ਚਾਹਾਂਗੀ।
ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਪਿਛਲੇ ਲੰਬੇ ਸਮੇਂ ਤੋਂ ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ, ਜਿੱਥੇ ਪੁਲਿਸ ਦੇ ਵੱਲੋਂ ਅੱਜ ਮਜੀਠਾ ਰੋਡ ਗੁਰੂ ਹਰਰਾਏ ਸਾਹਿਬ ਗੁਰਦੁਆਰੇ ਦੇ ਕੋਲ ਛਾਪਾ ਮਾਰਿਆ ਗਿਆ ਤੇ ਇਸ ਰੇਡ ਦੇ ਦੌਰਾਨ ਕੁਝ ਮੁੰਡੇ ਤੇ ਕੁੜੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਅਧਿਕਾਰੀਆਂ ਨੂੰ ਜਾਣਕਾਰੀ ਮਿਲੀ ਸੀ ਕਿ ਗੁਰਦੁਆਰਾ ਸ਼੍ਰੀ ਹਰਰਾਏ ਸਾਹਿਬ ਦੇ ਨਜ਼ਦੀਕ ਇੱਕ ਸਪਾ ਸੈਂਟਰ ਚੱਲ ਰਿਹਾ ਹੈ, ਜਿੱਥੇ ਜਿਸਮ ਫਰੋਸ਼ੀ ਦਾ ਧੰਦਾ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੱਸਿਆ ਕਿ ਪਿਛਲੇ 2 ਸਾਲਾਂ ਤੋਂ ਇੱਥੇ ਸਪਾ ਸੈਂਟਰ ਚਲਾਇਆ ਜਾ ਰਿਹਾ ਸੀ, ਜਿੱਥੇ ਪੁਲਿਸ ਨੇ ਰੇਡ ਕੀਤੀ ਹੈ ਤੇ ਇਸੇ ਦਰਮਿਆਨ ਹੀ ਮੁੱਖ ਦੋਸ਼ੀ ਸਪਾ ਸੈਂਟਰ ਦਾ ਮਾਲਕ ਤੇ ਉਸਦੇ ਸਾਥੀ ਦੇ ਖਿਲਾਫ ਮਾਮਲਾ ਦਰਜ ਕਰ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਕੁਝ ਮੁੰਡੇ ਤੇ ਕੁੜੀਆਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਅਗਲੀ ਕਾਰਵਾਈ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ।
ਮਜੀਠਾ ਰੋਡ ਦੇ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਗੁਰਦੁਆਰੇ ਦੇ ਨੇੜੇ ਸਪਾ ਸੈਂਟਰ ਸੀ ਸਕਾਈ ਜੈਟ, ਉੱਥੇ ਰੇਡ ਕੀਤੀ ਗਈ ਹੈ।
ਸਰ, ਕਿੰਨੇ ਮੁੰਡੇ ਕੁੜੀਆਂ ਫੜੇ ਗਏ?
ਉੱਥੋਂ ਮੇਨਲੀ ਤਾਂ ਜਿਹੜਾ ਉਹਦੀ ਮਾਲਕ ਆ ਰਾਜਵਿੰਦਰ ਕੌਰ ਤੇ ਉਹਦੇ ਨਾਲ ਜਿਹੜਾ ਉਹਦਾ ਸਾਥੀ ਸ਼ਕਤੀ ਸ਼ਰਮਾ ਜਿਹੜਾ ਸੀ, ਇਹਨੂੰ ਸਪਾ ਨੂੰ ਚਲਾ ਰਿਹਾ ਸੀ ਤੇ ਨਾਲ ਹੀ ਇੱਥੇ ਉਹ ਸੈਕਸ ਰੈਕਟ ਵੀ ਚਲਾ ਰਿਹਾ ਸੀ, ਧੰਦਾ ਵੀ ਚਲਵਾ ਰਿਹਾ ਸੀ। ਇਹ ਦੋ ਮੇਨ ਜਿਹੜੇ ਨੇ ਇਹਨਾਂ ਦੋਸ਼ੀਆਂ ਤੇ FIR lodge ਹੋਈ ਆ ਤੇ ਬਾਕੀ ਜਿਹੜੇ ਨੇ ਉਹਨਾਂ ਦੇ ਉੱਤੇ ਵੈਰੀਫਾਈ ਕਰਕੇ ਜੋ ਬਣਦਾ ਹੋਏਗਾ ਕਾਨੂੰਨ ਮੁਤਾਬਕ ਕਾਰਵਾਈ ਕੀਤੀ।
ਸਰ, ਕੋਈ ਵਿਦੇਸ਼ੀ ਕੁੜੀਆਂ ਵੀ ਵਿੱਚ ਹੈਗੀਆਂ?
ਨਹੀਂ, ਕੋਈ ਵਿਦੇਸ਼ੀ ਨਹੀਂ ਹੈਗੀ ਇਹਦੇ ਵਿੱਚ।
ਟੋਟਲ ਕਿੰਨੇ ਸਰ ਮੁੰਡੇ ਕੁੜੀਆਂ ਵਿੱਚੋਂ ਅਰੈਸਟ ਹੋਏ ਆ ਟੋਟਲ?
ਇਹਨਾਂ ਦੇ ਵਿੱਚ ਕੁਝ ਤਾਂ ਵਿਕਟਮ ਹੈਗੀਆਂ ਨੇ, ਤਾਂ ਕੁਝ ਕੋਈ ਇਹਨਾਂ ਦੇ ਜਿਹੜੇ ਦੋ ਮੈਨੇਜਰ ਨੇ ਨਾਲ ਤੇ ਇੱਕ ਰਾਜਵਿੰਦਰ ਕੌਰ ਤੇ ਇੱਕ ਜਿਹੜਾ ਉਹਦਾ ਸਾਥੀ ਓਨਰ ਜਿਹੜਾ ਸ਼ਕਤੀ ਸ਼ਰਮਾ।
ਕਿੰਨੇ ਕੇ ਟਾਈਮ ਤੋਂ ਚਲਾ ਰਹੇ ਸੀ ਇਹ ਕੰਮ?
ਇਹ ਤਾਂ ਹੁਣ ਇਹ ਪਤਾ ਲੱਗਾ ਕਿ ਪਿਛਲੇ 2 ਸਾਲ ਤੋਂ ਇੱਥੇ ਸਪਾ ਸੈਂਟਰ ਚਲਾ ਰਹੇ ਸੀ।